ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ, ਵੰਦੇ।
ਰਮਿੰਦਰ ਸਿੰਘ ਸੰਗੋਵਾਲ ਦੀ ਅਗਵਾਈ ਹੇਠ ਵਿਸ਼ਾਲ ਤਿਰੰਗਾ ਯਾਤਰਾ ਕੱਢੀ ਗਈ। ਇਸ ਮੌਕੇ ਪੂਰਾ ਸਾਹਨੇਵਾਲ ਭਾਰਤ ਮਾਤਾ ਦੇ ਨਾਮ ਦੇ ਨਾਅਰਿਆਂ ਨਾਲ ਗੂੰਜ ਉੱਠਿਆ। ਬੀਜੇਪੀ ਦੇ ਸੀਨੀਅਰ ਨੇਤਾ ਗੁਰਦੇਵ ਸ਼ਰਮਾ ਅਤੇ ਐਸ ਆਰ ਲੱਦੜ ਵੀ ਇਸ ਯਾਤਰਾ ਦੇ ਵਿੱਚ ਸ਼ਾਮਿਲ ਹੋਏ। ਉਹਨਾਂ ਆਪਰੇਸ਼ਨ ਸਿੰਦੂਰ ਦੀ ਸਫਲਤਾ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਦੇਸ਼ ਦੀ ਆਰਮੀ ਦੇ ਦ੍ਰਿੜ ਇਰਾਦੇ ਦੀ ਸਰਾਹਨਾ ਕੀਤੀ। ਦੇਖੋ ਇੱਕ ਖਾਸ ਰਿਪੋਰਟ।
ਪਹਿਲੀ ਵਾਰੀ ਹੋਇਆ ਕਿ ਸਤੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਇੰਨੀ ਜ਼ਬਰਦਸਤ ਕਿ ਸਾਡਾ ਵਾਲ ਵੀ ਵਿੰਗਾ ਨਹੀਂ ਹੋਇਆ। ਪੰਜਾਬ ਸਭ ਤੋਂ ਜ਼ਿਆਦਾ ਅੰਡਰ ਥ੍ਰੈਟ ਸੀਗਾ, ਸਹਿਮ ਸੀਗਾ ਪੰਜਾਬ ਦੇ ਵਿੱਚ, ਲੇਕਿਨ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਆ, ਚਾਰ ਦਿਨ ਜਿੰਨੇ ਦਿਨ ਲੜਾਈ ਰਹੀ ਹੈ, ਲੇਕਿਨ ਪੰਜਾਬ ਦਾ ਕੋਈ ਨੁਕਸਾਨ ਨਹੀਂ ਹੋਇਆ, ਕੋਈ ਵੀ ਇੱਕ ਜ਼ੀਰੋ ਨੁਕਸਾਨ ਹੋਇਆ ਮੈਂ ਇਹ ਕਹਾਂਗਾ। ਤੇ ਇਹ ਆਪਣਾ ਨਰਿੰਦਰ ਭਾਈ ਮੋਦੀ ਜੀ ਦੀ ਅਹ, ਮਤਲਬ ਉਹਦੀ ਲੀਡਰਸ਼ਿਪ ਕਰਕੇ ਆ। ਔਰ ਮੈਂ ਵਧਾਈ ਦਿੰਦਾ ਫੌਜਾਂ ਨੂੰ ਜਿਨ੍ਹਾਂ ਨੇ, ਮੈਂ ਦੇਖੋ ਮੇਰੇ ਮਨ ਦੇ ਵਿੱਚ ਵੀ ਇੱਕ ਸ਼ੰਕਾ ਸੀਗਾ ਕਿ ਇਹ ਨਿਊਕਲੀਅਰ ਪਾਵਰ ਦੇਸ਼ ਹੈਗਾ ਪਾਕਿਸਤਾਨ, ਕਿਤੇ ਸਾਡਾ ਨੁਕਸਾਨ ਨਾ ਹੋ ਜਾਏ। ਲੇਕਿਨ ਮੇਰੇ ਬੇਟੇ ਨੇ, ਗੌਤਮ ਮੇਰੇ ਨਾਲ ਆਇਆ ਹੈਗਾ, ਉਹਨੇ ਮੈਨੂੰ ਕਿਹਾ, ਪਾਪਾ, ਇਹਨਾਂ ਨੇ ਉਤੋਂ ਇਹਨੂੰ ਟੇਕ ਆਫ ਹੀ ਨਹੀਂ ਕਰਨ ਦੇਣਾ, ਟੇਕ ਆਫ ਕਰਨਗੇ ਨਾਲੋਂ ਨਾਲ ਸੁੱਟ ਜਾਣਾ ਹੈ। ਉਹਨਾਂ ਦੇ ਡਰੋਨ, ਉਹਨਾਂ ਦੀਆਂ ਮਿਸਾਈਲਾਂ ਜਿਉਂ ਟੇਕ ਆਫ ਕਰਦੇ ਸੀ, ਖਾਦੇ ਨਾ ਪਲੇਨ ਨਹੀਂ ਸੀ ਗਿਆ ਇੰਡੀਅਨ ਆਰਮੀ। ਸੋ ਮੈਂ ਵਧਾਈ ਦਿੰਦਾ ਔਰ ਇਹ ਇੱਕ ਲੈਸਨ ਹੈ ਨਾ ਪਾਕਿਸਤਾਨ ਨੂੰ ਸਿਰਫ ਬਲਕਿ ਪੂਰੇ ਵਰਲਡ ਨੂੰ। ਅੱਜ ਜਿਹੜਾ ਲੋਕੀ ਆਪਣਾ ਅਮਰੀਕਾ ਜਾਂ ਚਾਈਨਾ, ਅਮਰੀਕਾ ਜਾਂ ਚਾਈਨਾ ਦੇ ਦੇਸ਼ ਜਿਹੜੇ ਆਪਣਾ ਵਿੱਚ ਇੰਟਰਵੀਨ ਕਰਕੇ ਇਹਨੂੰ ਬੰਦ ਕਰਾਉਣ ਤੇ ਉੱਤੇ ਤੁਲੇ ਹੋਏ ਆ, ਉਹਨਾਂ ਨੂੰ ਇਸ ਕਰਕੇ ਤੁਲੇ ਹੋਏ ਆ ਕਿ ਉਹ ਐਕਸਪੋਜ਼ ਹੋ ਗਏ ਆ। ਉਹਨਾਂ ਦੀ ਟੈਕਨੋਲੋਜੀ ਹੁਣ ਵਿਕਣ ਵਾਲੀ ਨਹੀਂ ਆ। ਟੈਕਨੋਲੋਜੀ ਵਿਕੇਗੀ ਤਾਂ ਭਾਰਤ ਦੀ, ਆਰਮਸ ਵਿਕਣਗੀਆਂ ਤਾਂ ਭਾਰਤ ਦੀਆਂ। ਹੁਣ ਜੇ ਕੋਈ ਆਰਮ ਐਂਡ ਐਮੂਨੀਸ਼ਨ ਵਿਦੇਸ਼ਾਂ ਦੀ ਮਾਰਕੀਟ ਦੇ ਵਿੱਚ ਵਿਕੇਗਾ ਤਾਂ ਉਹ ਭਾਰਤ ਦਾ ਵਿਕੇਗਾ। ਇਹ ਇੱਕ ਬਹੁਤ ਵੱਡਾ ਸ਼ਿਫਟ ਆਇਆ ਹੈਗਾ ਆ ਆਪਣਾ, ਜਿਹੜੀ ਜਿਹਨੂੰ ਅਸੀਂ ਕਹਿੰਦੇ ਨਾ ਵਿਸ਼ਵ ਗੁਰੂ, ਵਿਸ਼ਵ ਪਾਵਰ ਬਣ ਜਾ ਰਿਹਾ, ਇਹ ਵਾਕਿਆ ਹੀ ਇੰਡੀਆ ਨੇ ਦਿਖਾਤਾ ਕਿ ਹਾਂ, ਅਸੀਂ ਆ ਗਏ ਹਾਂ। ਤੇ ਇਹ ਆਪਣਾ ਬੜੀ ਖੁਸ਼ੀ ਦੀ ਗੱਲ ਹੈ। ਭਾਰਤ ਦੇ ਲੋਕਾਂ ਨੂੰ ਵਧਾਈ, ਇੱਕ ਸੌ ਪੰਤਾਲੀ ਕਰੋੜ ਦੀ ਆਬਾਦੀ ਦੇ ਲੋਕਾਂ ਨੂੰ ਵਧਾਈ, ਖਾਸ ਕਰਕੇ ਪੰਜਾਬੀਆਂ ਨੂੰ ਵਧਾਈ। ਮੈਂ ਬਤੌਰ ਬੀਜੇਪੀ ਦਾ ਜ਼ਿੰਮੇਵਾਰ ਲੀਡਰ, ਮੈਂ ਆਪਣਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਤੋਂ ਮੰਗ ਕਰਾਂਗਾ ਕਿ ਪੰਜਾਬ ਨੂੰ ਇੱਕ ਵਿਸ਼ੇਸ਼ ਪੈਕੇਜ ਮਿਲਣਾ ਚਾਹੀਦਾ, ਕਿਉਂਕਿ ਪੰਜਾਬ ਇੱਕ ਜਿਹੜੀ ਸੱਚੀ ਬਾਂਹ ਆ, ਇੱਕ ਜਿਹੜੀ ਆਪਣਾ ਖੜਗ ਭੁਜਾ ਆ, ਤੇ ਇਸ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਕੋਈ ਸਹਿਮ ਨਹੀਂ ਰਹਿਣਾ ਚਾਹੀਦਾ ਜਿਹੜਾ ਇਸ ਵਾਰੀ ਆਰਮੀ ਨੇ ਕੱਢ ਦਿੱਤਾ ਤੇ ਹਮੇਸ਼ਾ ਕੱਢਿਆ ਰਹੇਗਾ। ਬਹੁਤ ਬਹੁਤ ਸ਼ੁਕਰੀਆ। ਭਾਰਤ ਮਾਤਾ ਦੀ ਜੈ।
ਜੈ। ਆਰਮੀ ਨੂੰ ਵੀ ਸਲੂਟ ਕਰਦੇ ਹੋ?
ਆਰਮੀ ਨੂੰ ਮੈਂ ਸਲੂਟ ਕਰਦਾ ਹਾਂ ਜਿਨ੍ਹਾਂ ਨੇ ਸਾਨੂੰ ਸਾਡੀ ਰੱਖਿਆ ਕੀਤੀ ਹੈ, ਪੂਰੇ ਇੰਡੀਆ ਦੀ ਰੱਖਿਆ ਕੀਤੀ ਹੈ, ਪੂਰੇ ਵਰਲਡ ਦੀ ਰੱਖਿਆ ਕਰਨ ਦੇ ਸਮਰੱਥ ਹੈ ਪਾਪਾ। ਬਹੁਤ ਬਹੁਤ ਸ਼ੁਕਰੀਆ।
ਦੇਖੋ, ਪਾਕਿਸਤਾਨ ਵੱਲੋਂ ਅੱਤਵਾਦੀਆਂ ਵੱਲੋਂ ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਗਏ ਔਰ ਆਪਾਂ ਸ- ਸਾਰਾ ਦੇਸ਼ ਇਸ ਚੀਜ਼ ਤੋਂ ਹਤਾਸ਼ ਸੀ, ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਪ੍ਰਣ ਕੀਤਾ ਸੀ ਕਿ ਜਿਨ੍ਹਾਂ ਲੋਕਾਂ ਨੇ, ਜਿਹੜੇ ਅੱਤਵਾਦੀਆਂ ਨੇ, ਜਿਨ੍ਹਾਂ ਦੇ ਇਸ਼ਾਰੇ ਤੇ ਜਿਹੜੇ ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਨੇ, ਉਹਦਾ ਬਦਲਾ ਲਿਆ ਜਾਏਗਾ। ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਸੌ ਵੀਹ ਕਿਲੋਮੀਟਰ ਪਾਕਿਸਤਾਨ ਦੇ ਅੰਦਰ ਜਾ ਕੇ, ਸਾਡੀ ਦੇਸ਼ ਦੀ ਸੈਨਾ ਨੇ ਅੰਦਰ ਜਾ ਕੇ ਹਮਲਾ ਕਰਕੇ ਉਹਨਾਂ ਦੇ ਜਿਹੜੇ ਅੱਡੇ ਸੀ, ਜਿੱਥੇ ਅੱਤਵਾਦੀਆਂ ਨੂੰ ਟ੍ਰੇਨਿੰਗ ਦੇ ਰਹੇ ਸੀ, ਉਹਨਾਂ ਨੂੰ ਤਬਾਹ ਕੀਤਾ। ਔਰ ਨਹੀਂ ਇੱਕ ਔਰ ਪਾਕਿਸਤਾਨ ਦਾ ਇੱਕ ਵੀ ਨਾਗਰਿਕ ਤੇ ਹਮਲਾ ਨਹੀਂ ਹੋਇਆ, ਇੱਕ ਵੀ ਨਾਗਰਿਕ ਦੇ ਉੱਪਰ ਕੋਈ ਹਮਲਾ ਨਹੀਂ ਹੋਇਆ, ਨਾ ਕਿਸੇ ਨੂੰ ਸੱਟ ਲੱਗੀ ਏ। ਤਬਾਹ ਉਹ ਲੋਕ ਕੀਤੇ ਗਏ ਨੇ ਜਿਹੜੇ ਜਿਨ੍ਹਾਂ ਨੇ ਸਾਡੇ ਅਹ, ਹਿੰਦੁਸਤਾਨ ਨੂੰ ਜਿਹੜਾ ਤਬਾਹ ਕਰਨਾ ਚਾਹੁੰਦੇ ਨੇ, ਜਿਹੜਾ ਹਿੰਦੁਸਤਾਨ ਦੇ ਉੱਪਰ ਹਮਲਾ ਕਰਦੇ ਸੀ, ਉਹਨਾਂ ਲੋਕਾਂ ਨੂੰ ਤਬਾਹ ਕੀਤਾ ਗਿਆ ਵੇ। ਅੱਜ ਪਾਕਿਸਤਾਨ ਹਾਹਾਕਾਰ ਕਰਦਾ ਪਿਆ, ਸਾਰੀਆਂ ਕੰਟਰੀਆਂ ਦੇ ਅੱਗੇ ਝੋਲੀ ਅੱਡ ਕੇ ਆਪਣੇ ਰਹਿਮ ਦੀ ਉਹ ਉਹ ਮੰਗਦਾ ਪਿਆ। ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਔਰ ਸਾਡੀ ਦੇਸ਼ ਦੀ ਜਨਤਾ ਨੇ ਇਹ ਤੈਅ ਕਰ ਲਿਆ ਵੀ ਜਿੰਨੀ ਦੇਰ ਤੱਕ ਪਾਕਿਸਤਾਨ ਦੇ ਵਿੱਚ ਅੱਤਵਾਦ ਨਹੀਂ ਅਸੀਂ ਖਤਮ ਕਰ ਦਿੰਦੇ, ਉਨੀ ਦੇਰ ਸਾਡਾ ਜੰਗ ਇੱਦਾਂ ਹੀ ਜਾਰੀ ਰਹੇਗਾ। ਸਾਰੇ ਦੇਸ਼ ਦੇ ਵਿੱਚ ਤਿਰੰਗਾ ਯਾਤਰਾ ਕੱਢੇ ਜਾ ਰਹੀਆਂ ਨੇ, ਸਾਰਾ ਦੇਸ਼ ਇਸ ਚੀਜ਼ ਤੇ ਨਮਨ ਕਰ ਰਿਹਾ ਅੱਜ ਅ, ਦੇਸ਼ ਦੀ ਜ- ਅ, ਜਿਹੜੀ ਇਹ ਸੈਨਿਕ ਨੇ, ਜਿਨ੍ਹਾਂ ਨੇ ਐਡਾ ਵੱਡਾ ਤਿੰਨਾਂ ਦਿਨਾਂ ਦੇ ਵਿੱਚ ਪਾਕਿਸਤਾਨ ਨੂੰ ਸਬਕ ਸਿਖਾ ਦਿੱਤਾ।
ਹਾਂਜੀ ਪ੍ਰਧਾਨ।
ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦੇਪੀ ਜੀ ਨੇ, ਗੁਰਦੇਵ ਦੇਪੀ ਜੀ ਨੇ ਸਾਰਾ ਡਿਟੇਲ 'ਚ ਦੱਸ ਹੀ ਦਿੱਤਾ ਤੁਹਾਨੂੰ। ਅਸੀਂ ਆਪਣੀ ਇੰਡੀਅਨ ਇੰਡੀਅਨ ਆਰਮੀ ਦੇ ਨਾਲ ਆ, ਫੌਜ ਦੇ ਨਾਲ ਖੜੇ ਆ। ਅਸੀਂ ਜੋ ਇੰਡੀਅਨ ਆਰਮੀ ਨੇ ਬਹਾਦਰੀ ਦਿਖਾਈ ਆ, ਸਾਡਾ ਸਾਰਾ ਅ, ਲੋਕ ਜਿੰਨੇ ਇੱਥੋਂ ਦੇ ਆਰਮੀ ਦੇ ਰਿਟਾਇਰਡ ਆਫੀਸਰ ਵੀ ਆਏ ਹੋਏ ਨੇ, ਫੌਜੀ ਜਵਾਨ ਵੀ ਸਾਡੇ ਨਾਲ ਆਏ ਹੋਏ ਨੇ, ਗੁਰਦੁਆਰਾ ਸਾਹਿਬ ਦੇ ਵੀ ਅ, ਅ, ਨੁਮਾਇੰਦੇ ਆਏ ਹੋਏ ਨੇ। ਅਸੀਂ ਸਾਰੀਆਂ ਸੰਗਤ ਜਿੰਨੀ ਇੱਥੋਂ ਦੀ ਹੈਗੀ ਆ ਸਾਹਨੇਵਾਲ ਦੀ, ਸਾਰੀ ਅਸੀਂ ਆਪਦੀ ਆਰਮੀ ਦੇ ਨਾਲ।
ਅੱਜ ਵੈਸੇ ਤਾਂ ਸਾਰੇ ਦੇਸ਼ 'ਚ ਲਗਾਤਾਰ ਜਿਸ ਦਿਨ ਤੋਂ ਇਹ ਆਪਰੇਸ਼ਨ ਹੋਇਆ ਹੈਗਾ, ਉਹ ਤੋਂ ਜਦੋਂ ਲੜਾਈ ਦੀ ਜ- ਜੰਗਬੰਦੀ ਹੋਈ, ਉਹ ਤੋਂ ਤੁਰੰਤ ਬਾਅਦ ਹੀ ਸਾਰੇ ਪਾਸੇ ਜਿਹੜੀ ਤਿਰੰਗਾ ਯਾਤਰਾ ਨਿਕਲ ਰਹੀ ਹੈ। ਦੇਸ਼ ਦੇ ਫੌਜੀਆਂ ਨੂੰ ਇਹ ਜਿਹੜਾ ਹੈ ਉਹਨਾਂ ਦੀ ਜਿਹੜੀ ਬਹਾਦਰੀ ਦਾ ਬਹਾਦਰੀ ਦਾ ਉਹਦੇ ਲਈ ਜੇ ਹੈ ਜਿਹੜਾ ਸਲਾਮ ਕੀਤਾ ਜਾ ਰਿਹਾ।
ਹਾਂਜੀ, ਸਾਹਨੇਵਾਲ ਅੱਜ ਕਿੱਥੇ ਤੋਂ ਕਿੱਥੇ ਤੱਕ ਯਾਤਰਾ ਕੱਢੀ?
ਆ ਸਾਹਨੇਵਾਲ ਬਾਜ਼ਾਰ ਦੇ ਵਿੱਚ ਜਿਹੜੀ ਹੈ ਅਸੀਂ ਜਿਹੜੀ ਹੈ ਤਿਰੰਗਾ ਯਾਤਰਾ ਕੱਢੀ ਹੈ।
ਕਿਹੜੇ ਕਿਹੜੇ ਬੀਜੇਪੀ ਦੇ ਅਹੁਦੇਦਾਰ ਅੱਜ ਸ਼ਾਮਲ ਹੋਏ?
ਦੇਖੋ, ਇਹਦੇ ਚ ਪਾਰਟੀਬਾਜ਼ੀ ਤੋਂ ਅਸੀਂ ਉੱਪਰ ਉੱਠ ਕੇ ਨਾ, ਜਿਹੜਾ ਪਾਰਟੀਬਾਜ਼ੀ ਇਹ ਚ ਨਹੀਂ ਸੀ, ਇਹ ਇਹ ਅਸੀਂ ਕਿਉਂਕਿ ਰਾਸ਼ਟਰੀ ਪ੍ਰੋਗਰਾਮ ਸੀ ਸਾਡਾ ਇਹ, ਤੇ ਇਸ ਵਿੱਚ ਅਸੀਂ ਕੋਈ ਕੋਈ ਪਾਰਟੀਬਾਜ਼ੀ ਨਹੀਂ ਕੋਈ ਲਈ। ਸਾਰਿਆਂ ਨੂੰ ਸੁਨੇਹੇ ਦਿੱਤੇ, ਜਿਹੜੇ ਜਿਹੜੇ ਹਾਜ਼ਰ ਹੋਏ ਆ ਇਹਦੇ ਚ ਉਹ ਆਪਣੀ ਖੁਸ਼ੀ ਨਾਲ ਆਏ ਨੇ।
ਸੰਦੇਸ਼ ਕੀ ਦਿੱਤਾ ਜਨਤਾ ਨੂੰ?
ਸੰਦੇਸ਼ ਜਨਤਾ ਨੂੰ ਇਹ ਦਿੱਤਾ ਸੀ ਵੀ ਅਸੀਂ ਇਕਜੁੱਟ ਹੈ ਤੇ ਅਸੀਂ ਜਿਹੜੀ ਸਾਡੀ ਸੈਨਾ, ਅਸੀਂ ਉਹਦੇ ਸੈਨਾ ਦੇ ਨਾਲ ਖੜੇ ਆ। ਸੈਨਾ ਦੇ ਕਰਕੇ ਹੀ ਅੱਜ ਅਸੀਂ ਆਰਾਮ ਦੀ ਨੀਂਦ ਸੌ ਰਹੇ ਹਾਂ।